ਆਟੋ ਵਾਲਿਆਂ ਦੀ ਜਗ੍ਹਾ ਹੀ ਨਹੀਂ ਅੱਜ ਤੱਕ ਗਵਰਨਮੈਂਟ ਬਣਾ ਸਕੀ। ਆਟੋ ਵਾਲੇ ਕੋਲ ਪੈਸੇ ਲੈਂਦੇ 50 ਰੁਪਏ ਹਰ ਬੰਦਾ ਦਿੰਦਾ। ਉਹ ਦੇਖੋ ਖੜੇ, ਪੁੱਛ ਲਓ, ਪੁਲਿਸ ਵਾਲੇ ਸਵੇਰੇ ਪੈਸੇ ਲੈ ਕੇ ਤੁਰਦੇ ਲੱਗਦੇ।
ਇਹ ਪੈਸੇ ਜਿਹੜੇ 50 ਰੁਪਏ ਕਿਹਨੂੰ ਦਿੰਦੇ ਆ?
ਪੁਲਿਸ ਵਾਲਿਆਂ ਨੂੰ।
ਅੱਛਾ, ਪੁਲਿਸ ਵਾਲਿਆਂ ਨੂੰ।
ਕਾਪੀਆਂ ਲੱਗੇ, ਕੰਪਿਊਟਰ ਲੱਗੇ ਆ, ਜਿਹਨੇ 50 ਰੁਪਏ ਦਿੱਤੇ ਉਹ ਸਾਰੇ ਭਾਵੇਂ ਪੰਜਾਬ ਘੁੰਮੀ ਜਾਵੇ।
ਦੇ ਤਸਵੀਰਾਂ ਦੇ ਵਿੱਚ Punjab Aab Tak ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਟ੍ਰੈਫਿਕ ਜਿਹੜਾ ਇੱਥੇ ਹੋ ਰਿਹਾ। ਦੇਖ ਸਕਦੇ ਹੋ, ਗੱਡੀਆਂ ਤੇ ਹੂਟਰ ਲਗਾ ਕੇ ਲੋਕੀ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ। ਲਗਾਤਾਰ ਜਿਹੜਾ ਲੁਧਿਆਣਾ ਟ੍ਰੈਫਿਕ ਜਿਹੜਾ ਵਧੀ ਜਾ ਰਿਹਾ।
ਵਧੀਆ ਇਸ ਕਰਕੇ ਜਾ ਰਿਹਾ ਕਿ ਜਿਹੜੇ ਸਰਕਾਰੀ ਡਿਊਟੀ ਕਰਨ ਵਾਲੇ ਬੰਦੇ ਨੇ ਨਾ ਜੀ, ਸਾਰੀ ਹੀ ਜਗ੍ਹਾ ਗਵਰਨਮੈਂਟ ਦੇ ਅੰਡਰ ਆਉਂਦੀ ਹੈ ਇਹ, ਚਾਹੇ ਪਬਲਿਕ ਹੈ ਚਾਹੇ ਕੁਝ ਵੀ ਹੈ, ਉਹ ਮੁਲਾਜ਼ਮਾਂ ਦੇ ਅੰਡਰ ਆਉਂਦੀ ਹੈ।
ਜੀ, ਜੀ ਬਿਲਕੁਲ।
ਉਹ ਨਾ ਤਾਂ ਡਿਊਟੀ ਕਰਦੇ ਨੇ, ਨਾ ਸਰਕਾਰੀ ਜਗ੍ਹਾ ਤੇ ਉਹ ਕਬਜ਼ੇ ਕਰਾ ਕੇ ਆਪ ਪੈਸੇ ਲੈ ਕੇ ਜੇਲ੍ਹ 'ਚ ਤੁਰਦੇ ਲੱਗਦੇ ਨੇ। ਹਾਂਜੀ, ਮੇਰੇ ਨਾਲ ਹੋਇਆ ਜੀ ਦੋ ਤਿੰਨ ਵਾਰੀ।
ਕੀ ਤੁਹਾਡੇ ਨਾਲ ਕਦੇ ਇਹੋ ਜਿਹਾ ਹਾਦਸਾ ਜਿਹੜਾ ਇਦਾਂ ਦਾ ਵਾਪਰਿਆ?
ਮੈਂ ਨਾਮ ਹੀ ਦੱਸ ਰਿਹਾ ਤੁਹਾਨੂੰ ਬੰਦੇ ਦਾ, ਮੇਰੇ ਤੋਂ ਪੈਸੇ ਵੀ ਖੋਏ ਗਏ ਆ ਤੇ।
ਜੀ, ਕਿੰਨੇ ਕੁ ਪੈਸੇ ਖੋਏ ਗਏ?
ਹਾਂਜੀ, ਮੇਰੇ ਕੋਲ ATM ਤੇ ਲੈ ਗਏ ਸੀ ਮੈਨੂੰ ਚੁੱਕ ਕੇ।
ਭਾਈ, ਸਿਰਫ ਟ੍ਰੈਫਿਕ ਦੀ ਇੱਕ ਸਮੱਸਿਆ ਦੱਸੋ ਕਿ ਅਸੀਂ ਦੁਕਾਨਦਾਰਾਂ ਨੂੰ ਪੁੱਛਿਆ, ਦੁਕਾਨਦਾਰ ਕਹਿੰਦੇ ਕਿ ਲੰਚ ਟਾਈਮ ਹੋਇਆ ਹੋਇਆ, ਟ੍ਰੈਫਿਕ ਮੁਲਾਜ਼ਮਾਂ ਦੀ ਡਿਊਟੀਆਂ ਲੱਗੀਆਂ ਜਾਂਦੀਆਂ।
ਲੱਗਿਆ ਤਾਂ ਜਾਂਦੀ ਆ, ਪਰ ਪ੍ਰੋਪਰ ਨਹੀਂ ਖੜਦੇ।
ਅਸੀਂ ਜਿੰਨੀ ਵਾਰ ਨਿਕਲੇ ਗਏ ਇੱਥੋਂ ਦੀ, ਇਸ ਰਸਤੇ ਤੋਂ ਜਿੰਨੀ ਵਾਰ ਨਿਕਲਦੇ ਹੈਗੇ ਆ, ਲੇਕਿਨ ਕਿਸੇ ਵੀ ਟ੍ਰੈਫਿਕ ਇੰਚਾਰਜ ਦੀ ਜਾਂ ਟ੍ਰੈਫਿਕ ਮੁਲਾਜ਼ਮ ਦੀ ਡਿਊਟੀ ਨਹੀਂ ਲੱਗੀ ਹੁੰਦੀ।
ਭਾਜੀ, ਲੱਗੀ ਹੁੰਦੀ ਆ, ਪਰ ਈ ਰਿਕਸ਼ਾ ਕਰਕੇ ਨਹੀਂ ਲੱਗੀ ਹੁੰਦੀ। ਈ ਰਿਕਸ਼ਾ ਕੀ ਕਰਨਗੇ ਵਿਚਾਰੇ?
ਜੀ,
ਉਹ ਵੀ ਕੀ ਕਰਨਗੇ? ਇਕੱਲਾ ਬੰਦਾ ਹੁੰਦਾ, ਅੱਗੋਂ ਖਾਣ ਨੂੰ ਪੈਂਦੇ ਨੇ ਅਗਲੇ।
ਤਸਵੀਰਾਂ ਦੇ ਵਿੱਚ ਦੇਖੋ, ਚੌਂਕ ਦੇ ਵਿੱਚ ਲੋਕਾਂ ਨੇ ਜਿਹੜਾ ਇੱਥੇ ਇੱਕ ਦੁਕਾਨਦਾਰੀ ਕੀਤੀ ਹੋਈ ਆ, ਸ਼ਰੇਆਮ ਜਿਹੜੇ ਆ ਰੇਹੜੀ ਫੜੀਆਂ ਲੱਗੀਆਂ ਹੋਈਆਂ, ਰਿਕਸ਼ੇ ਦੇਖੋ, ਧੁੱਪ ਸੇਕਣ ਦੇ ਬਹਾਨੇ ਰਿਕਸ਼ੇ ਵੀ ਖੜੇ ਹੋਏ ਨੇ। ਨਮਸਕਾਰ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਹਮੇਸ਼ਾ ਹੀ ਟ੍ਰੈਫਿਕ ਜਿਹੜਾ ਲੁਧਿਆਣਾ, ਖਾਸ ਕਰਕੇ ਟ੍ਰੈਫਿਕ ਜਿਹੜਾ ਇਸ ਟਾਈਮ ਪੰਜਾਬ ਪੁਲਿਸ ਤੋਂ ਜਿਹੜਾ ਕੰਟਰੋਲ ਨਹੀਂ ਕੀਤਾ ਜਾ ਰਿਹਾ, ਟ੍ਰੈਫਿਕ ਪੁਲਿਸ ਤੋਂ ਕੰਟਰੋਲ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਕੰਟਰੋਲ ਕਿਸ ਤਰ੍ਹਾਂ ਕਰਨਗੇ ਟ੍ਰੈਫਿਕ ਪੁਲਿਸ ਦੇ ਵੀ ਮੁਲਾਜ਼ਮ, ਕਿਉਂਕਿ ਇੱਥੇ ਕਿਸੇ ਵੀ ਮੁਲਾਜ਼ਮਾਂ ਦੀ ਜਿਹੜੀ ਹੈ ਡਿਊਟੀ ਘੰਟਾਘਰ ਚੌਂਕ ਦੇ ਵਿੱਚ ਲੁਧਿਆਣੇ ਦੇ ਨਹੀਂ ਲਗਾਈ ਗਈ। ਸਿਰਫ ਇੱਕ ਆਹ ਆਟੋਮੈਟਿਕ ਟੈਲੀਫੋਨ ਬੂਥ ਜਿਹੜਾ ਲਗਾ ਦਿੱਤਾ ਗਿਆ, ਲੇਕਿਨ ਇਹਦੇ ਵਿੱਚ ਵੀ ਲਿਖਿਆ ਗਿਆ ਅਗਰ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਅਗਰ ਹੈਲਪ ਦੀ ਲੋੜ ਹੈਗੀ ਆ, ਸਿਰਫ ਇੱਕ ਬਟਨ ਦਬਾਉਣਾ ਹੈਗਾ, ਸਿਰਫ ਇੱਕ ਬਟਨ ਦਬਾ ਕੇ ਹੀ ਉਹਦੀ ਹੈਲਪ ਕੀਤੀ ਜਾਊਗੀ। ਲੇਕਿਨ ਜਿਸ ਚੌਂਕ ਦੇ ਉੱਪਰ ਆਪਾਂ ਖੜੇ ਆ, ਘੰਟਾਘਰ ਚੌਂਕ ਹੈਗਾ ਲੁਧਿਆਣਾ ਦਾ, ਜਿੱਥੇ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਦਿਨੋਂ ਦਿਨ ਵੱਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਜਿਹੜੇ ਇੱਥੇ ਦੇ ਦੁਕਾਨਦਾਰ ਹੈ ਉਹ ਵੀ ਇਸ ਸਮੱਸਿਆ ਨੂੰ ਕਾਫੀ ਜਿਹੜੀ ਹੈਗੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਲੇਕਿਨ ਕੰਟਰੋਲ ਨਹੀਂ ਹੋ ਰਹੀ। ਸਕਦੇ ਹੋ ਤਸਵੀਰਾਂ ਦੇ ਵਿੱਚ Punjab Aab Tak ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਟ੍ਰੈਫਿਕ ਜਿਹੜਾ ਇੱਥੇ ਹੋ ਰਿਹਾ। ਦੇਖ ਸਕਦੇ ਹੋ, ਗੱਡੀਆਂ ਤੇ ਹੂਟਰ ਲਗਾ ਕੇ ਲੋਕੀ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ। ਦੇਖ ਸਕਦੇ ਹੋ ਟ੍ਰੈਫਿਕ, ਈ ਰਿਕਸ਼ੇ ਦੇਖੋ ਕਿਸ ਤਰੀਕੇ ਦੇ ਨਾਲ ਚੌੜਾ ਬਾਜ਼ਾਰ ਵੱਲੋਂ ਆ ਰਹੇ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਜਿਹੜੇ ਦੁਕਾਨਦਾਰ ਹੈਗੇ ਆ, ਲਗਾਤਾਰ ਜਿਹੜੇ ਇੱਥੇ ਦੁਕਾਨਦਾਰ ਜਿਹੜੇ ਪਰੇਸ਼ਾਨ ਹੋ ਰਹੇ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਦੇ ਦੁਕਾਨਦਾਰਾਂ ਦੇ ਨਾਲ।
ਸੋ ਲਗਾਤਾਰ ਲੁਧਿਆਣਾ ਦਾ ਜਿਹੜਾ ਟ੍ਰੈਫਿਕ ਹੈ, ਜਿਹੜਾ ਟ੍ਰੈਫਿਕ ਪੁਲਿਸ ਤੋਂ ਜਿਹੜਾ ਕੰਟਰੋਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕਿਸੇ ਵੀ ਟ੍ਰੈਫਿਕ ਮੁਲਾਜ਼ਮ ਦੀ ਜਿਹੜੀ ਇੱਥੇ ਡਿਊਟੀ ਨਹੀਂ ਕੀਤੀ ਜਾ ਰਹੀ, ਲਗਾਈ ਜਾ ਰਹੀ। ਸੋ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਪੰਜਾਬ ਅਬ ਤੱਕ ਤੇ ਦਿਖਾ ਰਹੇ ਹਾਂ। ਸੋ ਬੈਰੀਕੇਡਿੰਗ ਇੱਥੇ ਬੈਰੀਕੇਡਿੰਗ ਦੇਖੋ ਕੀਤੀ ਹੋਈ ਹੈ, ਰਸਤੇ ਬੰਦ ਕੀਤੇ ਹੋਏ ਆ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਕਿ ਕੋਈ ਵੀ ਜਿਹੜਾ ਵੱਡਾ ਵਹੀਕਲ ਜਿਹੜਾ ਹੈਗਾ ਚੌੜੇ ਬਾਜ਼ਾਰ ਦੇ ਵਿੱਚ ਨਹੀਂ ਜਾਣ ਦਿੱਤਾ ਜਾਵੇਗਾ। ਲੇਕਿਨ ਉਸ ਦੇ ਬਾਵਜੂਦ ਵੀ ਇਹ ਬੈਰੀਕੇਡਿੰਗ ਤੋਂ ਬਾਅਦ ਵੀ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਜਿਹੜਾ ਟ੍ਰੈਫਿਕ ਦੀ ਸਮੱਸਿਆ ਤੁਹਾਨੂੰ ਦਿਖਾਵਾਂਗੇ। ਦੇਖੋ ਲੋਕ ਤਸਵੀਰਾਂ ਦੇ ਵਿੱਚ ਦੇਖੋ, ਚੌਂਕ ਦੇ ਵਿੱਚ ਲੋਕਾਂ ਨੇ ਜਿਹੜਾ ਇੱਥੇ ਇੱਕ ਦੁਕਾਨਦਾਰੀ ਕੀਤੀ ਹੋਈ ਆ, ਸ਼ਰੇਆਮ ਜਿਹੜੇ ਆ ਰੇਹੜੀ ਫੜੀਆਂ ਲੱਗੀਆਂ ਹੋਈਆਂ, ਰਿਕਸ਼ੇ ਦੇਖੋ ਧੁੱਪ ਸੇਕਣ ਦੇ ਬਹਾਨੇ ਰਿਕਸ਼ੇ ਵੀ ਖੜੇ ਹੋਏ ਨੇ। ਲੇਕਿਨ ਇੱਥੋਂ ਦੀ ਜਦੋਂ ਲੋਕ ਨਿਕਲਣਗੇ ਚੌੜੇ ਬਾਜ਼ਾਰ ਰਿਕਸ਼ਾ ਤੇ ਹੀ ਜਾਣਗੇ, ਗੱਡੀਆਂ ਜਿਹੜੀਆਂ ਪੁਲ ਦੇ ਨੀਚੇ ਲਗਾਈਆਂ ਜਾ ਰਹੀਆਂ ਨੇ। ਸੋ ਆਮ ਜਿਹੜੇ ਲੋਕ ਹੈਗੇ ਆ, ਜਨਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਇੱਥੇ ਦੁਕਾਨਦਾਰ ਹੈਗੇ ਆ ਜੋ ਟ੍ਰੈਫਿਕ ਤੋਂ ਲਗਾਤਾਰ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਦੁਕਾਨਦਾਰਾਂ ਦੇ ਨਾਲ। ਸੋ ਲਾਈਵ ਤਸਵੀਰਾਂ ਤੁਸੀਂ ਪੰਜਾਬ ਅਬ ਤੱਕ ਤੇ ਦੇਖ ਸਕਦੇ ਹੋ। ਸੋ ਭਾਜੀ ਕਿੱਥੇ ਜੀ? ਟ੍ਰੈਫਿਕ ਦੀ ਸਮੱਸਿਆ ਦਾ ਕੋਈ, ਸੋ ਕੋਈ ਵੀ ਵੀਡੀਓ ਬਣਾਉਣ ਵਾਸਤੇ ਲੋਕ ਸਭ ਤਿਆਰ ਹੋ ਜਾਂਦੇ ਆ। ਜਦੋਂ ਕੋਈ ਪੁੱਛਗਿੱਛ ਕਰਨੀ ਜਦੋਂ ਪੈਂਦੀ ਹੈ, ਜਦੋਂ ਕੋਈ ਮੀਡੀਆ ਪਹੁੰਚਦਾ, ਮੀਡੀਆ ਦੇ ਸਾਹਮਣੇ ਕੋਈ ਵੀ ਬੋਲਣ ਦੀ ਕੋਸ਼ਿਸ਼ ਨਹੀਂ ਕਰਦੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸ਼ਰੇਆਮ, ਜਦ ਕਿ ਲੁਧਿਆਣਾ ਪੁਲਿਸ ਨੇ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਅਗਰ ਦੁਕਾਨ ਦੇ ਬਾਹਰ ਰੇਹੜੀਆਂ ਫੜੀਆਂ ਅਗਰ ਲਗਾਈਆਂ ਜਾਣਗੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਲੇਕਿਨ ਇੱਥੇ ਕੋਈ ਵੀ ਪੁਲਿਸ ਮੁਲਾਜ਼ਮ ਦੀ ਜਿਹੜੀ ਹੈ ਇੱਥੇ ਜਿਹੜੀ ਡਿਊਟੀ ਤੈਨਾਤ ਨਹੀਂ ਕੀਤੀ ਗਈ। ਸੋ ਦੇਖ ਸਕਦੇ ਹੋ। ਸੋ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਭਾਜੀ ਹੱਸਦੇ ਪਏ ਆ। ਭਾਜੀ, ਕੀ ਕਹਿਣਾ ਚਾਹੋਗੇ ਟ੍ਰੈਫਿਕ ਨੂੰ ਲੈ ਕੇ?
ਸਰ, ਕੁਝ ਨਹੀਂ ਕਹਿਣਾ ਚਾਹੁੰਦੇ ਆ।
ਲਗਾਤਾਰ ਭਾਜੀ ਟ੍ਰੈਫਿਕ ਜਿਹੜਾ ਚੌੜੇ ਬਾਜ਼ਾਰ ਦਾ ਘੰਟਾ ਘਰ ਦਾ ਵੱਧਦਾ ਨਜ਼ਰ ਆਉਂਦਾ।
ਨਹੀਂ, ਕੁਝ ਨਹੀਂ ਹੈ ਸਰ, ਇਹ ਥੋੜਾ ਜਿਹਾ ਆਟੋ ਜਿਹੜੇ ਗਲਤ ਲੱਗੇ ਹੁੰਦੇ ਜਾਂ ਰਕਸ਼ੇ ਗਲਤ ਲੱਗੇ ਹੁੰਦੇ ਨੇ, ਇਸ ਕਰਕੇ ਥੋੜਾ ਜਿਹਾ ਜਾਮ ਲੱਗਦਾ।
ਜੀ ਜੀ।
ਅਦਰਵਾਈਜ਼ ਜਨਤਾ ਪੈਦਲ ਜਾਣ ਵਾਲੀ ਨੂੰ ਥੋੜੀ ਦਿੱਕਤ ਆਉਂਦੀ ਹੈ।
ਈ ਰਿਕਸ਼ਾ ਬਾਰੇ ਕੀ ਕਹੋਗੇ?
ਇਹ ਰਿਕਸ਼ਾ ਦੇਖੋ ਜੀ, ਗਲਤ ਲੱਗੇ ਨੇ ਸਾਰੇ ਬਾਜ਼ਾਰ ਦੇ ਵਿੱਚ।
ਜੀ।
ਬਾਜ਼ਾਰ ਦੀ ਐਂਟਰੀ ਬੰਦ ਕਰ ਦੇਣ ਤੇ ਆਪੇ ਸੌਖਾ ਹੋ ਜਾਏਗਾ ਬਾਜ਼ਾਰ ਸਾਰਾ ਹੀ।
ਜੀ ਜੀ। ਲੇਕਿਨ ਇੱਥੇ ਦੇਖਿਆ ਜਾਵੇ ਭਾਜੀ, ਕਿਸੇ ਵੀ ਮੁਲਾਜ਼ਮ ਦੀ ਡਿਊਟੀ ਨਹੀਂ ਲੱਗੀ ਹੋਈ।
ਨਹੀਂ, ਮੁਲਾਜ਼ਮ ਤਾਂ ਖੜੇ ਨੇ, ਇਸ ਟਾਈਮ ਲੰਚ ਟਾਈਮ ਚੱਲ ਰਿਹਾ ਸਰ।
ਭਾਜੀ, ਜਦੋਂ ਵੀ ਅਸੀਂ ਨਿਕਲਦੇ ਤੇ ਕੋਈ ਵੀ ਟ੍ਰੈਫਿਕ ਇਲਜ਼ਾਮ ਜਿਹੜਾ ਟ੍ਰੈਫਿਕ ਮੁਲਾਜ਼ਮ ਜਿਹੜਾ ਇੱਥੇ ਮੌਜੂਦ ਨਹੀਂ ਹੁੰਦਾ।
ਨਹੀਂ, ਮੌਜੂਦ ਤਾਂ ਹੁੰਦੇ ਸਰ, ਇਸ ਟਾਈਮ ਲੰਚ ਟਾਈਮ ਚੱਲ ਰਿਹਾ 2 ਤੋਂ 3 ਦਾ।
ਜੀ ਜੀ।
ਇਸ ਟਾਈਮ ਤਾਂ ਨਹੀਂ ਨਜ਼ਰ ਆ ਰਹੇ, ਨਹੀਂ ਤੇ ਇੱਥੇ ਡਿਊਟੀ ਹੁੰਦੀ ਦੋ ਮੁਲਾਜ਼ਮਾਂ ਦੀ, ਇੱਥੇ ਚੌਂਕ 'ਚ ਪੱਕੇ ਲੱਗੇ ਹੋਏ ਨੇ।
ਜੀ ਜੀ ਜੀ। ਸੋ ਜੋ ਸਾਡੀ ਇਸ ਵੀਡੀਓ ਨੂੰ ਦੇਖਦਾ ਪਿਆ, ਕੌਣ ਕੌਣ ਕਿਹਨਾਂ ਕਿਹਨਾਂ ਨੇ ਇੱਥੇ ਟ੍ਰੈਫਿਕ ਨੂੰ ਜਿਹੜਾ ਕੰਟਰੋਲ ਕਰਨ ਵਾਸਤੇ ਮੁਲਾਜ਼ਮਾਂ ਨੂੰ ਜਿਹੜਾ ਦੇਖਿਆ ਹੈਗਾ, ਉਹ ਵੀ ਕਮੈਂਟ ਕਰਕੇ ਦੱਸਣ। ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਭਾਜੀ ਇੱਕ ਹੋਰ ਸਾਡੇ ਨਾਲ ਮੌਜੂਦ ਹੈਗੇ ਆ, ਉਹ ਇਸ ਟ੍ਰੈਫਿਕ ਬਾਰੇ ਕੀ ਕਹਿਣਾ ਚਾਹੋਗੇ? ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਲਗਾਤਾਰ ਜਿਹੜਾ ਲੁਧਿਆਣਾ ਟ੍ਰੈਫਿਕ ਜਿਹੜਾ ਵਧੀ ਵਧੀ ਜਾ ਰਿਹਾ?
ਵਧੀਆ ਇਸ ਕਰਕੇ ਜਾ ਰਿਹਾ ਕਿ ਜਿਹੜੀ ਸਰਕਾਰੀ ਡਿਊਟੀ ਕਰਨ ਵਾਲੇ ਬੰਦੇ ਨੇ ਨਾ ਜੀ, ਸਾਰੀ ਹੀ ਜਗ੍ਹਾ ਗਵਰਨਮੈਂਟ ਦੇ ਅੰਡਰ ਆਉਂਦੀ ਹੈ ਇਹ, ਚਾਹੇ ਪਬਲਿਕ ਹੈ ਚਾਹੇ ਕੁਝ ਵੀ ਹੈ, ਉਹ ਮੁਲਾਜ਼ਮਾਂ ਦੇ ਅੰਡਰ ਆਉਂਦੀ ਹੈ।
ਜੀ। ਜੀ।
ਉਹ ਨਾ ਤਾਂ ਡਿਊਟੀ ਕਰਦੇ ਨੇ, ਨਾ ਸਰਕਾਰੀ ਜਗ੍ਹਾ ਤੇ ਉਹ ਕਬਜ਼ੇ ਕਰਾ ਕੇ ਆਪ ਪੈਸੇ ਲੈ ਕੇ ਜੇਬ 'ਚ ਤੁਰਦੇ ਲੱਗਦੇ ਨੇ।
ਬਿਲਕੁਲ। ਜੀ।
ਇਸ ਕਰਕੇ ਪ੍ਰੋਬਲਮ ਆ ਰਹੀ ਹੈ। ਚਲਦੀ ਟ੍ਰੈਫਿਕ ਦੀ ਕਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਨੂੰ।
ਜੀ।
ਹਾਂਜੀ।
ਕੀ ਤੁਹਾਡੇ ਨਾਲ ਕਦੇ ਇਹੋ ਜਿਹਾ ਹਾਦਸਾ ਜਿਹੜਾ ਇਦਾਂ ਦਾ ਵਾਪਰਿਆ?
ਮੇਰੇ ਨਾਲ ਹੋਇਆ ਜੀ ਦੋ ਤਿੰਨ ਵਾਰੀ। ਮੈਂ ਨਾਮ ਹੀ ਦੱਸ ਰਿਹਾ ਤੁਹਾਨੂੰ ਬੰਦੇ ਦਾ, ਮੇਰੇ ਤੋਂ ਪੈਸੇ ਵੀ ਖੋਏ ਗਏ ਆ ਤੇ।
ਜੀ।
ਹਾਂਜੀ। ਮੇਰੇ ਕੋਲ ATM ਤੇ ਲੈ ਗਏ ਸੀ ਮੈਨੂੰ ਚੁੱਕ ਕੇ 2 ਨੰਬਰ ਡਿਵੀਜ਼ਨ ਦੇ ਵਿੱਚ।
ਕਿੰਨੇ ਕੁ ਪੈਸੇ ਖੋਏ ਗਏ? ਠੀਕ ਹੈ।
ਉੱਥੇ ਮੇਰੇ ਕੋਲ ATM ਦਾ ਪ੍ਰੂਫ ਹੈਗਾ ਕਿ ਮੇਰੇ ਕੋਲ 32,000 ਰੁਪਏ ਇਹਨਾਂ ਨੇ ਖੋਇਆ।
ਜੀ।
ਰਜਿੰਦਰ ਸਿੰਘ ਇੰਚਾਰਜ ਸੀਗਾ, ਕੁਲਵੰਤ ਸਿੰਘ ASI ਸੀਗਾ।
ਜੀ।
ਅੱਜ ਕੱਲ੍ਹ ਸਲੇਮ ਟਾਬਰੀ ਲੱਗਾ, ਅੱਜ ਵੀ ਪਤਾ ਕਰ ਗਿਆ।
ਜੀ।
ਹਾਂਜੀ, ਨਗਦ ਪੈਸੇ ਕੱਢ ਲੈਂਦੇ ਪਹਿਲਾਂ ਮੁਲਾਜ਼ਮ ਕੱਢਦੇ ਲੋਕਾਂ ਦੇ। ਇੱਥੇ 10 ਰੁਪਏ ਵੀ ਨਹੀਂ ਛੱਡਦੇ ਆਟੋ ਵਾਲਾ ਨੂੰ ਉਤਰਦਾ ਦੇ ਪੁਲਿਸ ਵਾਲੇ।
ਜੀ, ਬਿਲਕੁਲ। ਨਹੀਂ, ਹੁਣ ਆਹ ਲਗਾਤਾਰ ਜਿਹੜਾ ਟ੍ਰੈਫਿਕ ਹੈ, ਤੁਹਾਨੂੰ ਇਹਦੇ ਵਿੱਚ ਕੀ ਲੱਗਦਾ ਹੈ ਕਿ?
ਜਾ ਰਹੀ ਹੈ ਜੀ, ਜਾ ਰਹੀ ਹੈ। ਹੁਣ ਰਸਤਾ ਹੀ ਇਹੀ ਹੈ, ਜਿੰਨੇ ਮਰਜ਼ੀ ਪੁਲਿਸ ਸੜਕਾਂ ਬਣਾ ਲਓ। ਇਹ ਜਿਹੜੀ ਟ੍ਰੈਫਿਕ ਹੈ ਪੁਲ ਤੇ ਜਾਣੀ ਚਾਹੀਦੀ ਹੈ, ਜਿਹੜੀ ਨੀਚੇ ਆ ਰਹੀ ਹੈ।
ਜੀ। ਜੀ, ਲੇਕਿਨ ਇਹਦਾ ਕਿਸੇ ਦੀ ਵੀ ਡਿਊਟੀ ਨਹੀਂ ਲੱਗੀ ਹੋਈ।
ਡਿਊਟੀ ਲੱਗਣੀ ਨਹੀਂ, ਬਾਈਪਾਸ ਤੋਂ ਆ ਰਹੀ ਹੈ। ਇਹ ਲੌਂਗ ਰੂਟ ਹੈ, ਲੌਂਗ ਰੂਟ ਇੱਥੇ ਮਤਲਬ ਅਲਾਊਡ ਹੀ ਨਹੀਂ ਹੈਗਾ। ਇਹ ਸ਼ਹਿਰ ਵਾਸਤੇ ਜਗ੍ਹਾ।
ਜੀ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਹੈ।
ਇਹ ਲੌਂਗ ਰੂਟ ਜਾ ਰਹੇ, ਪੁੱਛ ਲਓ ਚਾਹੇ। ਜਿਹੜਾ ਉੱਪਰ ਜਾਣਾ ਨਾ ਆਪਾਂ, ਉਹ ਲੌਂਗ ਰੂਟ ਤੇ ਬਣਾਇਆ ਹੋਇਆ ਬਾਈ।
ਬਿਲਕੁਲ। ਜੀ, ਲੇਕਿਨ ਪੁਲਿਸ ਦੀ ਜਿਹੜੀ ਸਟਾਰਟਿੰਗ ਦੇ ਆ, ਉੱਥੇ ਵੀ ਕੋਈ ਮੁਲਾਜ਼ਮ ਜਿਹੜਾ ਨਹੀਂ ਖੜਾ ਆ।
ਚੱਲਦੇ ਦੀ ਤਾਂ ਕਦੀ ਦਿੱਕਤ ਹੀ ਨਹੀਂ ਆਈ ਜੀ। ਆਟੋ ਵਾਲਿਆਂ ਦੀ ਜਗ੍ਹਾ ਹੀ ਨਹੀਂ ਅੱਜ ਤੱਕ ਗਵਰਨਮੈਂਟ ਬਣਾ ਸਕੀ। ਆਟੋ ਵਾਲੇ ਕੋਲ ਪੈਸੇ ਲੈਂਦੇ 50 ਰੁਪਏ ਹਰ ਬੰਦਾ ਦਿੰਦਾ।
ਜੀ।
ਉਹ ਦੇਖੋ ਖੜੇ, ਪੁੱਛ ਲਓ। ਪੁਲਿਸ ਵਾਲੇ ਸਵੇਰੇ ਪੈਸੇ ਲੈ ਕੇ ਤੁਰਦੇ ਲੱਗਦੇ।
ਇਹ ਪੈਸੇ ਜਿਹੜੇ 50 ਰੁਪਏ ਕਿਹਨੂੰ ਦਿੰਦੇ ਆ?
ਪੁਲਿਸ ਵਾਲਿਆਂ ਨੂੰ।
ਅੱਛਾ, ਪੁਲਿਸ ਵਾਲਿਆਂ ਨੂੰ।
ਕਾਪੀਆਂ ਲੱਗੀਆਂ, ਕੰਪਿਊਟਰ ਲੱਗੇ ਆ, ਜਿਹਨੇ 50 ਰੁਪਏ ਦਿੱਤੇ ਉਹ ਸਾਰੇ ਭਾਵੇਂ ਪੰਜਾਬ ਘੁੰਮੀ ਜਾਵੇ।
ਓਕੇ,
ਹਾਂ, ਇਹ ਡੇਲੀ ਦੇ ਪੈਸੇ ਲੈਂਦੇ ਨਾਲੇ।
ਠੀਕ ਹੈ।
ਹਾਂਜੀ।
ਸੋ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਭਾਜੀ ਨੇ ਸਾਨੂੰ ਦੱਸਿਆ ਕਿ ਜਿਹੜੇ ਟ੍ਰੈਫਿਕ ਜਿਹੜਾ ਕੰਟਰੋਲ ਜਿਹੜਾ ਨਹੀਂ ਹੋ ਰਿਹਾ, ਉਹਦਾ ਕਾਰਨ ਕੀ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਵੀ ਜਿਹੜੇ ਆਪਣੀ ਜਿਹੜੀ ਡਿਊਟੀ ਹੈਗੀ ਆ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਰਹੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਈਓ। ਹੋਰ ਭਾਜੀ, ਸਿਰਫ ਟ੍ਰੈਫਿਕ ਦੀ ਇੱਕ ਸਮੱਸਿਆ ਦੱਸੋ ਕਿ ਅਸੀਂ ਦੁਕਾਨਦਾਰਾਂ ਨੂੰ ਪੁੱਛਿਆ, ਦੁਕਾਨਦਾਰ ਕਹਿੰਦੇ ਕਿ ਲੰਚ ਟਾਈਮ ਹੋਇਆ ਹੋਇਆ, ਟ੍ਰੈਫਿਕ ਮੁਲਾਜ਼ਮਾਂ ਦੀ ਡਿਊਟੀਆਂ ਲੱਗੀਆਂ ਜਾਂਦੀਆਂ।
ਲੱਗਿਆ ਤਾਂ ਜਾਂਦੀ ਆ, ਪਰ ਪ੍ਰੋਪਰ ਨਹੀਂ ਖੜਦੇ।
ਅਸੀਂ ਜਿੰਨੀ ਵਾਰ ਨਿਕਲੇ ਗਏ ਇੱਥੋਂ ਦੀ, ਇਸ ਰਸਤੇ ਤੋਂ ਜਿੰਨੀ ਵਾਰ ਨਿਕਲਦੇ ਹੈਗੇ ਆ, ਲੇਕਿਨ ਕਿਸੇ ਵੀ ਟ੍ਰੈਫਿਕ ਇੰਚਾਰਜ ਦੀ ਜਾਂ ਟ੍ਰੈਫਿਕ ਮੁਲਾਜ਼ਮ ਦੀ ਡਿਊਟੀ ਨਹੀਂ ਲੱਗੀ ਹੁੰਦੀ।
ਭਾਜੀ, ਲੱਗੀ ਹੁੰਦੀ ਆ, ਪਰ ਈ ਰਿਕਸ਼ਾ ਕਰਕੇ ਨਹੀਂ ਲੱਗੀ ਹੁੰਦੀ। ਈ ਰਿਕਸ਼ਾ ਵਾਲੇ ਕੀ ਕਰਨਗੇ ਵਿਚਾਰੇ?
ਜੀ।
ਉਹ ਵੀ ਕੀ ਕਰਨਗੇ? ਇਕੱਲਾ ਬੰਦਾ ਹੁੰਦਾ, ਅੱਗੋਂ ਖਾਣ ਨੂੰ ਪੈਂਦੇ ਨੇ ਅਗਲੇ ਈ ਰਿਕਸ਼ਾ ਵਾਲੇ।
ਜੀ, ਠੀਕ ਹੈ।
ਇਕੱਲਾ ਮੁਲਾਜ਼ਮ ਕੀ ਕਰੇਗਾ?
ਜੀ, ਮਤਲਬ ਜਿੰਨਾ ਵੀ ਇੱਥੇ ਜਿਹੜਾ ਟ੍ਰੈਫਿਕ ਹੈਗਾ, ਸਿਰਫ ਈ ਰਿਕਸ਼ੇ ਕਰਕੇ ਜਿਹੜਾ ਜ਼ਿਆਦਾ ਪੈ ਰਿਹਾ।
ਈ ਰਿਕਸ਼ਾ ਕਰਕੇ ਹੀ ਹੈ ਜੀ।
ਜੀ।
ਦੁਕਾਨਦਾਰਾਂ ਨੂੰ ਵੀ ਫਰਕ ਇਹੀ ਪੈਂਦਾ, ਈ ਰਿਕਸ਼ਾ ਉਹਨਾਂ ਦੇ ਅੱਗੇ ਖੜ ਜਾਂਦੀ ਆ ਆ ਕੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਨੂੰ ਦੁਕਾਨਦਾਰਾਂ ਨੇ ਆਪਣੇ ਰਿਵਿਊਜ਼ ਦਿੱਤੇ। ਹਾਲਾਂਕਿ ਕਈ ਦੁਕਾਨਦਾਰਾਂ ਨੇ ਬੋਲਣ ਤੋਂ ਇਨਕਾਰ ਕੀਤਾ, ਕਿਉਂਕਿ ਦੁਕਾਨਦਾਰੀ ਅਗਲਿਆਂ ਨੇ ਕਰਨੀ ਹੈ, ਕਿਉਂਕਿ ਸਭ ਨੂੰ ਪਤਾ ਲੱਗ ਜਾਣਾ ਹੈਗਾ ਕਿ ਕੌਣ ਕਿਹੜਾ ਦੁਕਾਨਦਾਰ ਕਿਸ ਤਰੀਕੇ ਦੇ ਨਾਲ ਗੱਲ ਕਰ ਰਿਹਾ ਹੈਗਾ, ਕਿਸ ਨੂੰ ਕਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹਨਾਂ ਨੂੰ ਆਪਣੇ ਚਲਾਨ ਦੀ ਵੀ ਜਿਹੜੀ ਹੈ ਟੈਨਸ਼ਨ ਹੁੰਦੀ ਹੈ ਕਿ ਕਿਤੇ ਇਹਨਾਂ ਦਾ ਆ ਕੇ ਚਲਾਨ ਹੀ ਨਾ ਹੋ ਜਾਵੇ, ਜਦ ਕਿ ਇੱਥੇ ਸਭ ਤੋਂ ਜ਼ਿਆਦਾ ਜਿਹੜਾ ਟ੍ਰੈਫਿਕ ਜਿਹੜਾ ਹੈਗਾ ਈ ਰਿਕਸ਼ਾ ਕਰਕੇ ਇੱਥੇ ਕੀਤਾ ਜਾਂਦਾ ਹੈਗਾ। ਸੋ ਸਾਡੇ ਨਾਲ ਭਾਈ ਵੀ ਜੇ ਮੌਜੂਦ ਸੀਗੇ, ਉਹਨਾਂ ਨੇ ਵੀ ਇਹੀ ਦੱਸਿਆ ਕਿ ਜਿਹੜਾ ਇੱਥੇ ਟ੍ਰੈਫਿਕ ਹੈ ਉਹ ਈ ਰਿਕਸ਼ੇ ਕਰਕੇ ਜਿਹੜਾ ਜ਼ਿਆਦਾ ਕੀਤਾ ਜਾਂਦਾ, ਜ਼ਿਆਦਾ ਹੁੰਦਾ ਹੈਗਾ। ਲੇਕਿਨ ਈ ਰਿਕਸ਼ੇ ਵਾਲੇ ਇੰਨੇ ਕੁ ਬੇਖੌਫ ਘੁੰਮਦੇ ਹੈਗੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਹੈ, ਕਿਉਂਕਿ ਉਹਨਾਂ ਦਾ ਜਿਹੜਾ ਚਲਾਨ ਹੈਗਾ ਟ੍ਰੈਫਿਕ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਨਹੀਂ ਕੱਟਿਆ ਜਾਊਗਾ। ਇਸ ਕਰਕੇ ਬੇਧੜਕ ਹੋ ਕੇ ਉਹ ਸੜਕਾਂ ਦੇ ਉੱਪਰ ਨਿਕਲਦੇ ਹੈ, ਚਾਹੇ ਉਹ ਅੰਡਰ ਏਜ ਹੈ।
ਈਵਨ ਕਿ 15-15 ਸਾਲ ਦੇ ਬੱਚਿਆਂ ਨੂੰ ਵੀ ਈ ਰਿਕਸ਼ਾ ਜਿਹੜਾ ਹੱਥ ਵਿੱਚ ਫੜਾ ਦਿੱਤਾ ਗਿਆ ਹੈ। ਉਹ ਕਈ ਲੋਕਾਂ ਦਾ ਜਿਹੜਾ ਐਕਸੀਡੈਂਟ ਦਾ ਸ਼ਿਕਾਰ ਦਾ ਕਾਰਨ ਵੀ ਬਣਦੇ ਨੇ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਇਸ ਟ੍ਰੈਫਿਕ ਬਾਰੇ ਲੁਧਿਆਣਾ ਦੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।